ਕੀ ਮਾਹੌਲ ਆ ਤੁਹਾਡੇ ਵੱਲ ਵੋਟਾਂ ਵੋਟਾਂ ਦਾ?
ਵੋਟਾਂ ਦਾ ਬਸ ਚੱਲੀ ਜਾਂਦਾ ਵਧੀਆ ਸਭ ਕੁਝ। ਬਾਕੀ ਆਮ ਆਦਮੀ ਪਾਰਟੀ ਮੇਰੇ ਹਿਸਾਬ ਨਾਲ ਅੱਗੇ ਜਾ ਰਹੀ ਆ।
ਅੱਛਾ।
ਹਾਂਜੀ।
ਯਾਰ ਮੈਂ ਤਾਂ ਸੋਚਿਆ ਸੀ ਵੋਟਾਂ ਪਾਉਣ ਦਾ ਕੋਈ ਫਾਇਦਾ ਨੀ ਗਾ, ਕੋਈ ਕੰਮ ਤਾਂ ਹੁੰਦੇ ਨੀ ਗੇ ਯਾਰ, ਕਿਹਨੂੰ ਪਾਈਏ ਵੋਟ, ਕਿਹਨੂੰ ਨਾ ਪਾਈਏ।
ਨਹੀਂ, ਅੱਗੇ ਨਾਲ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ। ਆਮ ਆਦਮੀ ਪਾਰਟੀ ਪੂਰਾ ਕੰਮ ਕਰ ਰਹੀ ਆ। ਕਿਉਂ?
ਯਾਰ ਆਮ ਆਦਮੀ ਪਾਰਟੀ, ਲੋਕ ਤਾਂ ਵੀਡੀਓ ਵੇਖੀ ਦੀ ਆ ਲੋਕਾਂ ਦੀਆਂ, ਫੋਨ ਹੁਣ ਤੇਰੇ ਕੋਲ ਵੀ ਹੈਗਾ ਨਾ, ਬੰਦੇ ਕੋਲੇ ਫੋਨ ਤੇ ਸਾਰਾ ਕੁਝ ਅੱਜ ਕੱਲ੍ਹ ਮੋਬਾਇਲ ਤੇ ਆ ਜਾਂਦਾ, ਇੰਟਰਨੈਟ ਤੇ ਤੇ ਵੀ ਹਨਾ, ਉਹ ਤਾਂ ਕਹਿੰਦੇ ਵੀ ਕੰਮ ਹੀ ਨਹੀਂ ਕੀਤੇ ਕੋਈ ਵੀ ਸਾਡਾ।
ਹੂੰ। ਕੰਮ ਕੰਮ ਕਿਉਂ ਨਹੀਂ ਕੀਤੇ? ਵੇਖੋ ਕਿੰਨਾ ਉਹਨਾਂ ਨੂੰ ਤਾਂ ਰੋਜ਼ਗਾਰ ਮਿਲੀ ਜਾਂਦਾ ਮੁੰਡਿਆਂ ਨੂੰ, ਨੌਜਵਾਨ ਪੜ੍ਹੇ ਲਿਖਿਆਂ ਨੂੰ, ਤੇ ਸਕੂਲਾਂ ਦੇ ਵੇਖ ਲਾ ਕਿੱਦਾਂ ਮਾਹੌਲ ਵਧੀਆ ਬਣ ਗਿਆ। ਸਾਡੇ ਇਲਾਕੇ ਵਿੱਚ ਇੱਧਰ ਆਹ ਜਿਹੜੀਆਂ ਕੱਚੀਆਂ ਨਹਿਰਾਂ ਕਾਫੀ ਟਾਈਮ ਤੋਂ ਚੱਲੀਆਂ ਹੁੰਦੀਆਂ, ਸਾਰੀਆਂ ਪੱਕੀਆਂ ਕਰੀ ਜਾਂਦੇ ਆ। ਕਿਉਂ ਨਹੀਂ, ਸਭ ਕੁਝ ਵਧੀਆ ਚੱਲ ਰਿਹਾ ਵਾ।
ਅੱਛਾ।
ਹਮ। ਮੈਂ ਕੀ ਤੁਹਾਨੂੰ ਕੀ ਲੱਗਦਾ?
ਚਲੋ ਬਾਕੀ ਦੇਖਦੇ ਹਾਂ, ਹਜੇ ਤੀਰ ਵੋਟਾਂ ਦਾ ਮਾਹੌਲ ਆ, ਜਦੋਂ ਹਨਾ ਜਿੱਧਰ ਨੂੰ ਮਾਹੌਲ ਹੋਇਆ ਆਪਾਂ ਵੀ ਲੋਕਾਂ ਦੇ ਨਾਲ ਹੀ ਆ।
ਹਾਂ, ਬਾਕੀ ਤਾਂ ਸਭ ਚੰਗਾ ਹੀ ਆ। ਹਾਂ, ਉਹਨਾਂ ਦੇ ਟਾਈਮ 'ਚ ਹੋਰ ਵੀ ਸੁਧਾਰ ਕਰਨਗੇ। ਇੰਨਾ ਟਾਈਮ ਤਾਂ ਮਿਲਣਾ ਚਾਹੀਦਾ ਥੋੜ੍ਹਾ ਬਹੁਤਾ। ਸਰਕਾਰ ਹੁਣ ਦੂਜਿਆਂ ਨੂੰ ਵੀ ਟਾਈਮ ਦਿੰਦੇ ਆ, ਆਪਾਂ ਤੇ ਇਹਨਾਂ ਨੂੰ ਦੇਣਾ ਪੈਣਾ।
ਹਾਂ ਇਹ ਤਾਂ ਹੈ ਬਈ, ਸਹੀ ਗੱਲ ਇਹ ਤਾਂ ਹੈ।
ਪਹਿਲਾਂ ਮੁਕਾਬਲੇ ਕਿੰਨਾ ਜ਼ਿਆਦਾ ਫਰਕ ਪੈ ਗਿਆ।
ਯਾਰ ਗੱਲ ਤਾਂ ਤਾਂ ਨਾ ਵੀ ਜੇ ਮਤਲਬ ਨਸ਼ਾ ਨੁਸ਼ਾ ਬੰਦ ਹੋ ਜੇ ਹਨਾ, ਜਿਹੜੇ ਹੋਰ ਕੰਮ ਰਹਿੰਦੇ ਆ ਕਈ ਹੋ ਜਾਣ, ਤੇ ਆਪਾਂ ਨੂੰ ਤਾਂ ਕੋਈ, ਆਪਾਂ ਨੂੰ ਕਿਹੜਾ ਲੋਗੋ ਦਾ ਕੋਈ ਆਪਾਂ ਨੂੰ ਫਰਕ ਪੈਂਦਾ ਵਾ ਜਾਂ ਕਿਸੇ ਸਰਕਾਰ ਦਾ, ਸਰਕਾਰ ਕਿਹੜੀ ਮਰਜ਼ੀ ਹੋਵੇ, ਕੰਮ ਤਾਂ ਹੋਣ ਨਾ ਲੋਕਾਂ ਦੇ।
ਹੂੰ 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 ਹਾਂ ਹਾਂ, ਇਹ ਤਾਂ ਹੈ।
ਹਨਾ, ਆਪਾਂ ਤਾਂ ਇਹ ਸੋਚਦੇ ਹਾਂ। ਮਹਿੰਗਾਈ ਦੇਖ ਲਾ ਕਿੰਨੀ ਵੱਧ ਗਈ, ਅੱਜ ਤੂੰ ਸੌ ਰੁਪਇਆ ਜੇਬ 'ਚ ਲੈ ਕੇ ਚੱਲ ਜਾ, ਕੁਛ ਨਹੀਂ ਆਉਂਦੀ ਚੀਜ਼ ਸੌ ਰੁਪਏ ਦੀ, ਕੁਛ ਆਉਣੀ ਨਹੀਂ ਚੀਜ਼ ਦੱਸ।
ਹੂੰ। ਏਦਾਂ ਹੀ ਆ ਮਾਹੌਲ ਤਾਂ ਵੇਖੋ ਇੱਕ ਦੇ ਸਿਰ ਤੇ ਨਹੀਂ, ਹੁਣ ਦੂਜੀਆਂ ਪਾਰਟੀਆਂ ਵੀ ਹੈਗੀਆਂ ਨੇ। ਅਸਲ ਵਿੱਚ ਉੱਪਰੋਂ ਇਹਦਾ ਰਾਜ ਚੱਲਦਾ ਪਿਆ ਨਾ, ਮਹਿੰਗਾਈ ਤਾਂ ਉਸ ਚੱਕਰ 'ਚ ਵੀ ਥੋੜ੍ਹੀ ਬਹੁਤੀ ਹੋਈ ਆ।
ਅੱਛਾ।
ਬਾਕੀ ਅੱਗੇ ਨਾਲੋਂ ਤਾਂ ਕੰਟਰੋਲ ਆ, ਹੁਣ ਨਸ਼ੇ ਦਾ ਵੀ ਕੰਟਰੋਲ ਚੱਲ ਰਿਹਾ ਕਾਫੀ, ਹੌਲੀ ਹੌਲੀ ਕਰਕੇ ਵੀ ਸੁਧਾਰ ਆਉਣਾ, ਕਿਉਂਕਿ ਰੋਜ਼ਗਾਰ ਜਿਵੇਂ ਜਿਵੇਂ ਬੰਦਿਆਂ ਨੂੰ ਮਿਲੀ ਗਿਆ, ਉਵੇਂ ਕਰਕੇ ਨਸ਼ਿਆਂ ਤੋਂ ਦੂਰ ਹੋਣਗੇ।
ਹਾਂ ਇਹ ਤਾਂ ਹੈ, ਸਹੀ ਗੱਲ ਆ, ਕਿਹਦਾ ਜੀਅ ਕਰਦਾ ਆਪਦੀ ਹਨਾ ਸਿਹਤ ਖਰਾਬ ਕਰਨਾ ਨਸ਼ੇ ਕਰਕੇ।
ਬਾਕੀ ਹਮ,
ਫਸਟੇਡ ਹੁੰਦਾ ਬੰਦਾ ਜਦੋਂ ਨਸ਼ਿਆਂ ਵਾਲੇ ਪਾਸੇ ਵੀ ਉਦੋਂ ਹੀ ਜਾਂਦਾ।
ਬਿਲਕੁਲ ਬਿਲਕੁਲ ਜੀ।
ਹੂੰ। ਚਲੋ ਕੋਈ ਨਾ, ਹੋਰ?
ਹੋਰ ਸੁਣਾਓ। ਹਾਂ, ਰਾਜੀ ਖੁਸ਼ੀ ਸਭ?
ਬਸ ਵਧੀਆ, ਠੀਕ ਆ, ਚਲੋ ਦੇਖਦੇ ਹਾਂ ਕੀ ਮਾਹੌਲ ਹਨਾ।
ਕੱਢ ਹਾਂ, ਕੱਢ ਲਿਆ ਕਰੋ ਗੇੜਾ ਕਿਤੇ।
ਹਾਂ ਹਾਂ ਜ਼ਰੂਰ ਬਾਈ ਜ਼ਰੂਰ, ਹੋ ਕੇ ਜਾਊਂਗਾ ਤੇਰੇ ਕੋਲ ਜਦੋਂ ਮੈਂ ਇੱਧਰ ਆਇਆ।
ਠੀਕ ਹੈ।
ਠੀਕ।
ਓਕੇ।